ਮੈਂ ਬਲਦੇਵ ਸਿੰਘ ਜੀਰਾ, ਸੂਬਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ। ਕੱਲ ਬਿਹਾਰ ਤੋਂ ਆਈਆਂ ਕੁਝ ਗੱਡੀਆਂ ਜਿਹੜੀਆਂ ਬਾਸਮਤੀ ਦੀਆਂ ਸੀਗੀਆਂ, ਉਹ ਸਾਡੇ ਕਿਸਾਨ ਜਥੇਬੰਦੀ ਦੇ ਆਗੂਆਂ ਨੇ ਰੋਕੀਆਂ, ਜਿਹਦੇ ਤੇ ਸਾਰੀ ਦਿਹਾੜੀ ਵਿਵਾਦ ਚੱਲਦਾ ਰਿਹਾ ਤੇ ਬਾਅਦ ਵਿੱਚ ਮਾਰਕੀਟ ਕਮੇਟੀ ਵਾਲਿਆਂ ਨੇ ਇਹ ਕਹਿ ਕੇ ਵੀ ਇਹ ਖਰੀਦ ਕੇ ਲਿਆ ਸਕਦੇ ਆ। ਤੇ ਉਦੋਂ ਗੱਲਬਾਤ 'ਚ ਮੰਡੀ ਵਾਲਿਆਂ ਨਾਲ, ਆੜ੍ਹਤੀਆਂ ਨਾਲ, ਸੇਲਰ ਮਾਲਕਾਂ ਨਾਲ ਕੁਝ ਆਪਾਂ ਜਿਹੜੇ ਸਮਝੌਤੇ ਕੀਤੇ, ਖਾਸ ਕਰਕੇ ਜਿਹੜੇ ਆਪਣੇ ਜੀਰੇ ਸ਼ਹਿਰ ਦੇ ਦਾਣਾ ਮੰਡੀ ਨਾਲ ਸੰਬੰਧਿਤ ਆ। ਵੈਸੇ ਤਾਂ ਜਿਹੜੀ ਇਹ ਗੱਲ ਆ, ਇਹ ਸਮੁੱਚੇ ਪੰਜਾਬ 'ਚ ਹੀ ਲਾਗੂ ਹੋਣੀ ਚਾਹੀਦੀ ਹੈ, ਕਿਉਂਕਿ ਕਿਸਾਨਾਂ ਨੂੰ ਲੁੱਟ ਤੋਂ ਬਚਾਉਣ ਵਾਸਤੇ ਹੀ ਇਹ ਕੁਝ ਗੱਲਾਂ ਜਿਹੜੀਆਂ ਆਪਾਂ ਤੈਅ ਕੀਤੀਆਂ ਵਾ। ਜੀਰੇ ਵਾਲੇ ਫਿਰ ਵੀ, ਕਿਉਂਕਿ ਮਸਲਾ ਜੀਰੇ ਦਾ ਸੀਗਾ, ਜੀਰੇ ਨਾਲ ਸੰਬੰਧਿਤ ਜਿੰਨੇ ਵੀ ਮੰਡੀ 'ਚ ਆਉਣ ਵਾਲੇ ਕਿਸਾਨ ਆ, ਉਹ ਜ਼ਰੂਰ ਧਿਆਨ ਦੇਣ, ਜਿਹੜੀਆਂ ਆਪਾਂ ਕੁਝ ਤਿੰਨ ਚਾਰ ਜਿਹੜੇ ਨੁਕਤਿਆਂ ਤੇ ਮੇਨ ਤੇ ਗੱਲ ਕੀਤੀ ਆ। ਇੱਕ ਤਾਂ ਆਪਾਂ ਮਾਰਕੀਟ ਕਮੇਟੀ ਦੀ ਹਾਜ਼ਰੀ ਵਿੱਚ ਇਹਨਾਂ ਨਾਲ ਗੱਲਬਾਤ ਕੀਤੀ ਆ ਕਿ ਝੋਨੇ ਨੂੰ ਸਿੰਗਲ ਪੱਖਾ ਲੱਗੂਗਾ, ਡਬਲ ਪੱਖਾ ਨਹੀਂ ਲੱਗੂਗਾ। ਆਪਾਂ ਜਾਣਦੇ ਆ ਵੀ ਅਕਸਰ ਹੀ ਡਬਲ ਡਬਲ ਪੱਖਾ ਲਾਉਂਦੇ ਆ, ਜਿਹਦੇ ਨਾਲ ਉਹ ਸਾਡਾ ਨੁਕਸਾਨ ਹੁੰਦਾ, ਵੱਧ ਹੁੰਦਾ। ਸੋ ਇਹ ਗੱਲ ਪੂਰੀ ਤਰ੍ਹਾਂ ਤੈਅ ਹੋ ਚੁੱਕੀ ਆ। ਹਾਂ, ਜਿਸ ਝੋਨੇ ਦੀ ਕੁਆਲਿਟੀ ਬਹੁਤ ਜ਼ਿਆਦਾ ਮਾੜੀ ਆ, ਕਿਉਂਕਿ ਆਮ ਕਿਸਾਨ ਨੂੰ ਪਤਾ ਲੱਗ ਜਾਂਦਾ ਵੀ ਕੁਆਲਿਟੀ ਕਿਸ ਤਰ੍ਹਾਂ ਦੀ ਆ, ਉਹ ਉਸ ਨੂੰ ਤਾਂ ਦੋ ਦੂਹਰਾ ਪੱਖਾ ਲਾਇਆ ਜਾ ਸਕਦਾ ਵਾ, ਪਰ ਨਹੀਂ ਤਾਂ ਹਰੇਕ ਢੇਰੀ ਨੂੰ ਇਕਹਿਰਾ ਪੱਖਾ ਲੱਗੂਗਾ। ਤਾਂ ਅਗਲਾ ਜਿਹੜਾ ਸੀਗਾ ਵੀ ਜੀਰੇ ਮੰਡੀ 'ਚ ਬਾਸਮਤੀ ਦੀ ਬੋਲੀ ਨਹੀਂ ਹੁੰਦੀ। ਮੰਨ ਲਓ ਕਿ ਜੇ ਕੋਟਕਪੂਰਾ ਮੰਡੀ, ਤਰਨਤਾਰਨ ਮੰਡੀ ਚੌਂਤੀ ਪੈਂਤੀ ਸੌ ਰੇਟ ਆ, ਇੱਥੇ ਪੱਚੀ ਛੱਬੀ ਸੌ ਰੇਟ ਹੁੰਦਾ ਵਾ, ਉਹ ਇੱਕ ਦੋ ਬੰਦੇ ਖਰੀਦਦੇ ਆ। ਸੋ ਇੱਕ ਗੱਲ ਇਹ ਤੈਅ ਹੋ ਗਈ ਮਾਰਕੀਟ ਕਮੇਟੀ ਵਾਲਿਆਂ ਨਾਲ ਤੇ ਸਾਰੇ ਵਪਾਰੀਆਂ ਨਾਲ ਬੈਠ ਕੇ ਵੀ ਕਿਸਾਨ ਬਾਸਮਤੀ ਲੈ ਕੇ ਮੰਡੀ ਚ ਆਉਣ, ਬੋਲੀ ਹੋਊਗੀ, ਬਕਾਇਦਾ ਤੌਰ ਤੇ ਹੋਊਗੀ। ਤੇ ਇੱਕ ਉਹ 'ਚ ਇਹ ਤੈਅ ਕਰ ਲਿਆ ਵੀ ਇਹ ਨਹੀਂ ਗੀ ਵੀ ਕੋਟਕਪੂਰੇ ਜਾਂ ਤਰਨਤਾਰਨ ਪੈਂਤੀ ਛੱਤੀ ਸੌ ਨੂੰ ਵਿਕ ਰਹੀ ਆ ਤੇ ਇਹ ਇੱਥੇ ਪੱਚੀ ਛੱਬੀ ਸੌ ਦੇਣ। ਜੋ ਮਾਰਕੀਟ ਰੇਟ ਚੱਲ ਰਿਹਾ ਵਾ ਤਰਨਤਾਰਨ ਜਾਂ ਕੋਟਕਪੂਰੇ ਜੋ ਚੱਲਦਾ, ਉਹ 'ਚ ਸੌ ਪੰਜਾਹ ਹੇਠਾਂ ਉੱਤਾ ਹੋ ਜਾਂਦਾ, ਆਪਾਂ ਜਾਣਦੇ ਆ, ਪਰ ਉਸ ਹਿਸਾਬ ਨਾਲ ਹੀ ਬੋਲੀ ਜਿਹੜੀ ਆ ਉਹ ਕਿਸਾਨਾਂ ਦੀ ਹੋਇਆ ਕਰੂਗੀ। ਅਗਲੀ ਸੀਗੀ ਝੋਨੇ ਦੀ ਵੀ ਲਗਾਤਾਰ ਆਪਾਂ ਜਾਣਦੇ ਆ ਵੀ ਹਰ ਵਾਰੀ ਬਹੁਤ ਵੱਡੀ ਤਾਦਾਦ ਵਿੱਚ, ਵੱਡੀ ਗਿਣਤੀ 'ਚ ਝੋਨਾ ਬਾਹਰੋਂ ਆਉਂਦਾ ਵਾ। ਉਹਦੀ ਰੋਕਥਾਮ ਵਾਸਤੇ ਦੋ ਟੁੱਕ ਗੱਲ ਕੀਤੀ ਹੈ ਇਹਨਾਂ ਨੇ। ਇਹਨਾਂ ਨੇ ਭਰੋਸਾ ਵੀ ਦਵਾਇਆ ਵਾ ਵੀ ਕੋਈ ਇੱਕ ਗੱਟੂ ਵੀ ਜੀਰੇ ਦੇ ਕੋਈ ਵੀ ਆੜ੍ਹਤੀਆ, ਕੋਈ ਵੀ ਵਪਾਰੀ, ਕੋਈ ਵੀ ਸੈਲਰ ਵਾਲਾ ਇੱਕ ਗੱਟੂ ਵੀ ਕਿਸੇ ਹੋਰ ਬਾਹਰਲੀ ਸਟੇਟ ਚੋਂ ਝੋਨਾ ਲਿਆ ਕੇ ਨਹੀਂ ਖਰੀਦੂਗਾ। ਇਹ ਉਪਰਾਲਾ ਸਾਰਿਆਂ ਸ਼ਹਿਰਾਂ ਦੇ ਵਿੱਚ, ਹਰੇਕ ਦਾਣਾ ਮੰਡੀ 'ਚ ਆਪਣੇ ਕਿਸਾਨਾਂ ਨੂੰ ਕਰਨਾ ਚਾਹੀਦਾ ਵਾ। ਤੇ ਅਸੀਂ ਇਹਨਾਂ ਨੂੰ ਕਿਹਾ ਵੀ ਆ ਵੀ ਜੇ ਫੇਰ ਵੀ ਵਾਅਦਾ ਕਰਨ ਦੇ ਬਾਵਜੂਦ ਵੀ ਤੁਸੀਂ ਹਨੇਰੇ ਸਵੇਰੇ ਕੋਈ ਬਾਹਰੋਂ ਝੋਨਾ ਮੰਗਾਉਣੇ ਆ, ਤੇ ਉਹ ਜੇ ਉਹ ਕਿਸਾਨਾਂ ਨੇ ਗੱਡੀ ਜ਼ਬਤ ਕਰ ਲਈ ਤੇ ਉਸ ਤੋਂ ਬਾਅਦ ਅਸੀਂ ਤੁਹਾਨੂੰ ਉਹ ਝੋਨਾ ਵੀ ਨਹੀਂ ਦੇਣਾਗਾ। ਇੱਕ ਸੀਗਾ ਨਮੀ ਵਾਲਾ ਮਸਲਾ। ਆਪਾਂ ਜਾਣਦੇ ਹਾਂ ਵੀ ਪਿਛਲੇ ਸਮੇਂ 'ਚ, ਪਿਛਲੇ ਸੀਜ਼ਨ, ਲੰਘੇ ਸੀਜ਼ਨ 'ਚ ਵੱਡੇ ਕੱਟ ਲੱਗੇ ਆ, ਤਿੰਨ ਤਿੰਨ ਸੌ ਰੁਪਈਏ ਦੇ ਕੱਟ ਵੀ ਲੱਗੇ ਆ ਜਾਂ ਇਸ ਤੋਂ ਵੀ ਵੱਡੇ ਕੱਟ ਝੋਨੇ ਨੂੰ ਲੱਗੇ ਆ। ਸੋ ਕੱਲ ਦੀ ਮੀਟਿੰਗ 'ਚ ਇਹ ਗੱਲ ਵੀ ਤੈਅ ਹੋ ਗਈ, ਅਠਾਰਾਂ ਨਮੀ ਤੱਕ ਅਸੀਂ ਹਾਲਾਂਕਿ ਵੀਹ ਕਿਹਾ ਸੀਗਾ, ਪਰ ਉਹ ਅਠਾਰਾਂ ਤੇ ਚਲੋ ਸਹਿਮਤੀ ਬਣੀ। ਅਠਾਰਾਂ ਨਵੀਂ ਤੱਕ ਕੋਈ ਕਿਸਾਨ ਕੋਈ ਕੱਟ ਵੀ ਕਿਸੇ ਆੜ੍ਹਤੀਏ ਨੂੰ ਨਹੀਂ ਦਊਗਾ। ਜੇ ਕੋਈ ਫੇਰ ਵੀ ਕੱਟ ਦਿੰਦਾ ਵਾ, ਕੱਟ ਮੰਗਦਾ ਵਾ ਅਠਾਰਾਂ ਨਵੀਂ ਤੱਕ, ਉਹ ਸਾਡੇ ਨਾਲ ਜਥੇਬੰਦੀ ਨਾਲ ਸੰਪਰਕ ਭਰਾ ਜ਼ਰੂਰ ਕਰਨ। ਐਵੇਂ ਨਾ ਬਸ ਚੁੱਪ ਰਹਿ ਕੇ ਕੱਟ ਲਵਾਈ ਜਾਣ, ਨੁਕਸਾਨ ਕਰਾਈ ਜਾਣ। ਇਹ ਜਥੇਬੰਦੀ ਤੁਹਾਡੀ ਜਥੇਬੰਦੀ ਹੈ, ਕਿਸਾਨਾਂ ਦੀ ਜਥੇਬੰਦੀ ਆ, ਤੇ ਭਰਾਵਾਂ ਨੂੰ ਬੇਨਤੀ ਵੀ ਆ ਯਾਰ, ਇਹਨੂੰ ਜਥੇਬੰਦੀ ਨੂੰ ਹੋਰ ਵੱਡਾ ਕਰੋ, ਤਕੜਾ ਕਰੋ। ਸਾਨੂੰ ਤੁਸੀਂ ਜਾਣਦੇ ਆ, ਸਾਡੇ ਸੰਪਰਕ ਨੰਬਰ ਹੈਗੇ ਆ, ਤੇ ਆਪਾਂ ਪਿੰਡਾਂ ਦੇ ਵਿੱਚ ਆਪਣੇ ਸਾਹਮਣੇ ਹੁਣ ਪਰਾਲੀ ਵਾਲਾ ਮਸਲਾ ਵੀ ਆਉਣਾ ਵਾ, ਆਪਾਂ ਨੂੰ ਰੋਜ਼ ਜਥੇਬੰਦੀ ਦੀ ਲੋੜ ਪੈਂਦੀ ਆ, ਫਿਰ ਆਪਾਂ ਮੈਂਬਰ ਕਿਉਂ ਨਹੀਂ ਬਣਦੇ? ਸੋ ਸਾਰੇ ਭਰਾ ਮੈਂਬਰ ਬਣੋ ਯਾਰ, ਤੁਹਾਡੀ ਆਪਦੀ ਯੂਨੀਅਨ, ਤਕੜੇ ਹੋਈਏ। ਇਹ ਜਿਹੜੇ ਮੈਂ ਕੁਛ ਨੁਕਤੇ ਤੁਹਾਡੇ ਪੁਆਇੰਟ ਤੁਹਾਡੇ ਸਾਹਮਣੇ ਲਿਆਂਦੇ ਆ, ਇਹਨਾਂ ਤੇ ਜ਼ਰੂਰ ਗੌਰ ਕਰਿਆ ਜੇ। ਤੇ ਮੰਡੀ ਦੇ ਵਿੱਚ ਜੇ ਕੋਈ ਆੜ੍ਹਤੀਆ ਵਪਾਰੀ ਇਸ ਤੋਂ ਬਾਹਰ ਜਾਂਦਾ ਵਾ, ਇਸ ਤੋਂ ਬਿਨਾਂ ਇਹਨਾਂ ਨੂੰ ਇਸ ਜਿਹੜਾ ਸਮਝੌਤਾ ਇਹਦੀ ਉਲੰਘਣਾ ਕਰਦਾ ਵਾ, ਉਹ ਸਾਡੇ ਜ਼ਰੂਰ ਧਿਆਨ ਚ ਲਿਆਇਆ ਜੇ, ਤਾਂ ਕਿ ਆਪਾਂ ਉਹ ਤੇ ਬਣਦੀ ਕਾਰਵਾਈ ਕਰ ਸਕੀਏ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।